ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ ਨਸ਼ਾ ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਸੀ, ਘਰ ਉਹਦਾ ਲਾ- ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। ਪੰਜ ਸੌ ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ?
ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ, ਕਲਪਦਾ ਜਿੱਦਾਂ ਉਹ ਚੱਲਿਆ। ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਉਹਦਾ?
ਨਾ ਉਹਦਾ ਵਿਚਾਰੀ।
ਨੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ। ਠੀਕ ਹੈ ਨਾ? ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ? ਘਰ ਘਰ nasha ਵਿਕਾਂਦੇ ਆ। ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲੋਂ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ। ਫੜਿਆ ਗਿਆ ਸੀ। ਤੇ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ nasha ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ। ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਇਹ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ। ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ। ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਮੈਂ ਮਰ ਜਾਵੇ ਬੱਚਾ ਮੇਰਿਆ ਬੱਚਾ, ਤੇਰੀ ਹੋਣੀ ਲਾਉਣ ਲੱਗਾ ਵੇ ਮੇਰਿਆ ਬੱਚਾ, ਤੇਰੀ ਨੌਣੀ ਲਾਉਣ ਲੱਗਾ। ਮੇਰਾ ਕਿਤੇ ਬੱਚਾ ਲੁੱਟ ਲਿਆ। ਹਾਏ ਰੱਬਾ, ਮੈਂ ਕੀ ਕਰੂੰਗੀ?
ਬੀਬੀ, ਕੀ ਗੱਲ ਹੋਈ ਬੇਟੇ ਤੇਰੇ? ਕੀ ਲੱਗਦਾ ਸੀ ਤੇਰਾ?
ਬੇਟਾ ਹੈ ਮੇਰਾ।
ਲੜਕਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤਿੰਨ।
ਇਹ ਕਿੰਨੇ ਨੰਬਰ ਦਾ?
ਇਹ ਸਭ ਤੋਂ ਪਹਿਲਾਂ ਸਭ ਤੋਂ ਹੱਟ ਪੇਠੀ ਦਾ।
ਕੀ ਗੱਲ ਹੋਈ?
ਕੁਛ ਨਹੀਂ ਭਾਜੀ, ਨਸ਼ੇ ਨਾਲ ਹੀ ਹੋ ਗਿਆ ਏਦਾਂ।
ਨਸ਼ੇ ਨਾਲ ਟੀਕਾ ਲਾ ਲਿਆ।
ਟੀਕਾ ਲਾ ਲਿਆ।
ਮਾਈਕ ਲੱਗਾ, ਮਾਈਕ ਲੱਗਾ।
ਟੀਕੇ ਨਾਲ ਇਸ ਤਰ੍ਹਾਂ ਹੋ ਗਿਆ।
ਗੱਲ ਹੋਈ?
ਟੀਕੇ ਨਾਲ ਇਸ ਤਰ੍ਹਾਂ ਹੋਇਆ। ਸਮਾਨ ਪਹਿਲਾਂ ਸਮਾਨ ਲਾਉਂਦਾ ਹੁੰਦਾ ਸੀ, ਟੀਕੇ ਨਾਲ ਹੋਇਆ ਏਦਾਂ।
ਜ਼ੋਰ ਚ ਬੋਲਣਾ।
ਟੀਕੇ ਨਾਲ ਗਲਾ ਪੀੜ ਕਰਨ ਡਿਆ।
ਕੀ ਕੀ ਨਹੀਂ,
ਡੈਡੀ ਤੂੰ ਬੋਲ, ਡੈਡੀ ਨੂੰ ਕਹਿ ਤੂੰ।
ਨਸ਼ੇ ਨਾ ਕੀ ਚਿੱਟਾ ਲਾਉਂਦਾ ਸੀ ਕਿ ਟੀਕਾ ਲਾਉਂਦਾ?
ਹਾਂਜੀ। ਟੀਕਾ ਲਾਉਂਦਾ ਚਿੱਟਾ ਹੀ।
ਪਤਾ ਸੀ ਤੁਹਾਨੂੰ?
ਹਾਂਜੀ।
ਤੇ ਦਾਖਲ ਦੁਖਲ ਨਹੀਂ ਕਰਾਇਆ ਕਿਤੇ?
ਕਰਾਇਆ ਸੀ, ਹਾਂ, ਪੈਸਾ ਧੇਲਾ ਨਹੀਂ ਹੈਗਾ ਸਾਡੇ ਕੋਲ।
ਇਲਾਜ ਪੂਰਾ ਨਹੀਂ ਨਾ ਹੋਇਆ।
ਆ ਪੁੱਤਰ ਤੂੰ ਬੇਟਾ, ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ nasha ਕੋਈ ਨਹੀਂ ਬੰਦ ਕਰਦੇ।
ਕੀ ਨਾਂ ਸੀ? ਕੀ
ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। nasha ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਖੜਦਾ ਨਹੀਂ। ਉਹਨਾਂ ਨੂੰ ਖੜਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ nasha ਕਿੱਦਾਂ ਬੰਦ ਹੋਣਾ। nasha ਬੰਦ ਹੋਊਗਾ ਤੇ ਨੌਜਵਾਨ ਬਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀਰ ਸਾਨੂੰ ਵੇਖਿਆ ਨਹੀਂ ਜਾਂਦਾ, ਕਲਪਦਾ ਜਿੱਦਾਂ ਉਹ ਚੱਲਿਆ।
ਚੁੱਪ ਚੱਜ ਨਾਲ ਬੋਲ, ਚੱਜ ਨਾਲ।
ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਇਹਦਾ?
ਨਾ ਉਹਦਾ ਵਿਚਾਰੀ ਕੀ ਬਣ ਦਿਆ ਸਾਡਾ।
ਕਰਦੇ ਆ ਇੱਧਰ ਆ ਵੇ, ਤੂੰ ਵੀ ਆ।
ਇਹ ਵੀ nasha ਕਰਦਾ ਜੀ।
ਆ ਵੀ ਜੀ।
ਹਾਂ।
ਦੋ ਚਲੋ।
ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ? ਆ ਪੁੱਤ, ਕੀ ਗੱਲ, ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ nasha ਕਰਦੇ?
ਹਾਂਜੀ।
ਹੈ?
ਹਾਂਜੀ, ਤਿੰਨੇ ਭਰਾ ਕਰਦੇ।
ਤੇ ਤੇਰੇ ਤੋਂ ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਕੀ ਨਾਂ ਹੈ?
ਵਿਸ਼ਾਲ।
ਕਿਸ ਤਰ੍ਹਾਂ ਹੋਈ?
ਟੀਕੇ ਲਾ ਕੇ ਆਇਆ ਨ- ਨਸ਼ੇ ਕਰਕੇ।
ਤੂੰ ਵੀ ਨਾਲ ਹੀ ਲਾਇਆ ਸੀ?
ਨਹੀਂ ਨਹੀਂ, ਮੈਂ ਨਹੀਂ ਇਹਦੇ ਨਾਲ।
ਹਾਂ। ਤੂੰ ਵੱਖਰਾ ਲਾਉਣਾ ਹੈ?
ਹਾਂਜੀ।
ਅੱਛਾ, ਇਹ ਵੀ ਤੇਰਾ ਭਰਾ? ਇਹ ਇਹ ਵੀ ਇਹ ਵੀ nasha ਕਰਦਾ?
ਆ ਵੀ ਭਰਾ ਮੈਂ।
ਇਹ ਟੀਕੇ ਨਹੀਂ ਲਾਉਂਦਾ, ਇਹ ਗੋਲੀ ਲਾਉਂਦਾ।
ਅ, ਤੂੰ ਗੋਲੀ ਪੁੱਤ ਲਾਉਣਾ ਅ, ਹਸਪਤਾਲ ਵਾਲੀ?
ਉਹ ਤੇ ਅੰਦਰ ਸਾੜ ਦਿੰਦੀ, ਉਹ ਤੇ ਅੰਦਰ ਸਾੜਨ ਦੀ ਗੋਲੀਆਂ। ਜਿਸ ਤਰ੍ਹਾਂ ਸ਼ੁਰੂ ਤੋਂ
ਭਾਜੀ ਮੇਰੇ ਤਿੰਨ ਬੇਟੇ ਆ। ਇਹ ਬੇਟੇ ਨੇ ਗਲਤ ਨ- ਟੀਕਾ ਲਾ ਲਿਆ ਸੀ ਤੇ ਉਹਦੇ ਕਾਰਨ ਇਹਦੀ ਮੌਤ ਹੋ ਗਈ ਆ। ਬਹੁਤ nasha ਕਰਦਾ ਸੀ। ਪਤਾ ਇਹ ਵੀ ਕਰਦੇ ਆ ਇਹ ਇਹ ਵੀ ਕਰਦੇ nasha, ਇਹ ਵੀ ਟੀਕੇ ਲਾਉਂਦੇ ਆ।
ਤੇ ਦੂਜੇ ਆ ਦੋ ਬੇਟੇ ਹੈ?
ਪਰ ਇਹ ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ nasha ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਸੀ, ਘਰ ਉਹਦਾ ਲਾ- ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। ਪੰਜ ਸੌ ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ ਸੀ ਤੁਸੀਂ ਵੀ ਇਸ ਤਰ੍ਹਾਂ ਨਸ਼ੇ ਕਰਦੇ ਆ, ਰੋਕੋ ਜਾਂ ਪੁਲਿਸ ਕੋਲ?
ਨਾ, ਪੁਲਿਸ ਕੋਲ ਨਹੀਂ ਗਏ ਇਹ।
ਪੁਲਿਸ ਨੇ ਕੀ ਕਰਨਾ ਹੈ? ਜਿਹੜੇ ਲਾਉਂਦੇ ਉਹਨਾਂ ਨੂੰ ਲੈ ਜਾਂਦੇ, ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ।
ਕੀ ਚਾਹੁੰਦੇ ਕੀ ਹੈ?
ਅਸੀਂ ਇਹੋ ਚਾਹੁੰਦੇ ਵੀ nasha ਬੰਦ ਹੋਣਾ ਚਾਹੀਦਾ।
ਇਨਸਾਫ।
ਚਾਹੁਣਾ ਕੀ ਹੁਣ ਆਹ ਜੋੜੀ ਬਾਜੇ।
ਇਨਸਾਫ ਸਾਨੂੰ ਮਿਲਣਾ ਚਾਹੀਦਾ ਕਿ ਸਾਡਾ ਪੰਜਾਬ, ਪੂਰੇ ਪੰਜਾਬ 'ਚ ਨਸ਼ਾ ਬੰਦ ਹੋਵੇ।
ਹਾਂ, ਬੱਚੇ ਜਿਹੜੇ ਵਿਗੜੇ ਉਹ ਸੁਧਰ ਜਾਣ।
ਅਸੀਂ ਇਹੀ ਮੰਗ ਆ ਸਾਡੇ ਕੋ ਕਿ ਜਿਹੜੇ ਭਗਵੰਤ ਮਾਨ ਨੂੰ ਅਸੀਂ ਇਹੀ ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ।
ਨਹੀਂ ਵਧਣਗੇ। ਪਾੜ ਦੋ, ਵੋਟਾਂ ਪਾਉਣੀਆਂ ਹੀ ਕਿਉਂ ਆ, ਪਾੜ ਦੋ।
ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲਾਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ?
ਰੋਟੀ ਤੇ ਖਵਾਈ।
ਘਰ ਘਰ ਨਸ਼ਾ ਵਿਕਾਂਦੇ ਆ।
ਹਾਂ, ਲੋਕੀ ਕੋਠੀਆਂ ਪਾਉਂਦੇ, ਘਰ ਬਣਾਉਣ ਡਏ ਆ ਵੇਚਦੇ ਆ।
ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨੇ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ।
ਫੜਿਆ ਸੀ।
ਫੜਿਆ
ਹੋਰ
ਹਾਂ, ਫੜਿਆ ਸੀ,
ਗਿਆ ਸੀ।
ਇਹ ਬ- ਜੇਲ੍ਹ ਚ ਰਿਹਾ
ਫੜਿਆ ਸੀ।
ਤਾਂ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵਿਚਾਰਾ ਜਿਹੜਾ ਮਰ ਗਿਆ, ਕਿੰਨਾ ਚਿਰ
ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ nasha ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ।
ਕੰਮਾਂ ਤੇ ਲੱਗਣ।
ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ, ਇਸ ਸਰਕਾਰ ਨੇ ਖੋਲਿਆ ਨਹੀਂ ਆ।
ਉਹ ਵੀ ਮੰਮਾ, ਉਹ ਵੀ ਮੰਮਾ।
ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ।
ਹੁਣ ਪੈਸਾ ਧੇਲਾ ਹੁੰਦਾ ਤਾਂ ਬਚਦਾ ਨਾ ਮੁੰਡਾ।
ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ।
ਨਾ, ਨਹੀਂ ਲੰਘਦੇ।
ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਕਿਸੇ ਦਿਨ ਭੁੱਖੇ ਬੈਠੇ ਰਹਿੰਦੇ ਨੇ।
ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਭਰੂ ਜਿੰਨੇ ਆ ਸਾਰੇ ਬਚਾਏ ਜਾਣ, ਕੋਈ ਮਾਂ ਰੋਂਦੀ ਨਾ ਏਦਾਂ ਦਿਸੇ।
ਹਾਂ, ਸਭ ਦੇ ਹੀ ਬੱਚਿਆਂ ਤੇ। ਹਾਂ।
ਬਸ ਸਾਡੀ ਇਹੋ ਭਗਵੰਤ ਮਾਨ ਸਾਹਿਬ।
ਖਾਲੀ ਤੇ ਮਹੱਲਾ ਹੀ ਬਾਜੇ ਨੇ ਬੜਾ ਹੈ। ਇਹਨਾਂ ਦੇ ਦੋਸ਼ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਜੇ ਤੇਰਾਂ ਵਾਰਡ ਦੇ, ਤੇ ਇਹਨਾਂ ਦੇ ਵਾਅਵੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ ਤੇ ਮੌਤਾਂ ਵੀ ਨੌ- ਮੌਤਾਂ ਵੀ ਹੋਣ ਡੀਆਂ।
ਹਾਂਜੀ ਹਾਂਜੀ। nasha ਤਾਂ ਕਾਫੀ ਹੈਗਾ ਜੀ, nasha ਤਾਂ ਕਾਫੀ ਹੈ ਬਾਦ ਸਾਹਿਬ ਵੀ ਜਿੱਥੋਂ ਤੱਕ ਪੁਲਿਸ ਆ, ਪੁਲਿਸ ਪਰਚੇ ਵੀ ਕਰਨ ਡਈ ਆ। ਇੱਕ ਆ ਜ਼ਮਾਨਤ ਆ, ਅਸੀਂ ਤਾਂ ਮੋਹਤਬਰਾਂ ਨੂੰ ਕਹਿੰਦੇ ਜੇ ਉਹ ਐਮਸੀ ਆ ਵੀ ਜ਼ਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ। ਬੜੀ ਅਪੀਲ ਕਰਦੇ ਆ ਵੀ ਆਪਣੀਆਂ ਜ਼ਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ। ਹੁਣ ਵੀ ਦੋ ਤਿੰਨਾਂ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ, ਜਿਹੜੇ ਵੇਚਦੇ ਆ। ਉਹਨਾਂ ਨੇ ਕੀ ਕੀਤਾ, ਮੇਰੇ ਘਰ ਜਾ ਕੇ ਉਲਾਂਭਾ ਦੇ ਦਿੱਤਾ ਮੇਰੇ ਮੰਮੀ ਡੈਡੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ।
ਅੱਛਾ, ਯਾਨੀ ਕਿ ਜਿਹਨੂੰ ਖ- ਜੇ ਲਾਮਾ ਦਓਗੇ
ਇਹ ਕਰਕੇ
ਇਹ ਸੁਣੋ ਨਾ,
ਜਾਂ ਕਹੋਗੇ ਤੇ ਫਿਰ ਅ, ਖੁਦ ਜ਼ਿੰਮੇਵਾਰ।
ਹਾਂਜੀ, ਜ਼ਿੰਮੇਵਾਰ। ਉਹ ਫਿਰ ਬਾਅਦ ਚ ਤੁਹਾਨੂੰ ਪਤਾ ਵੀ ਦੋ ਚਾਰ ਜਣੇ ਅਸੀਂ ਉੱਧਰ ਜਾਈਏ ਤੇ ਮੁੜ ਕੇ ਸਾਨੂੰ ਹਾਂ
ਭਾਵੇਂ ਲੇਡੀਜ਼ ਵੀ ਵੇਚਦੀ ਹੋਵੇ ਤੇ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ, ਠੀਕ ਹੈ ਨਾ?
ਉਹਦੇ ਤੇ ਵੀ ਹੋਣੀ ਚਾਹੀਦੀ ਆ, ਅਸੀਂ ਤੇ ਇਹੋ ਮੰਗ ਕਰਦੇ ਆ।
ਲੇਡੀਜ਼ ਵੀ ਜਿਹੜੀ ਡਈ ਹੈ ਨਾ ਵੇਚਣ, ਉਹ ਤੇ ਵੀ ਕਰ। ਦੋ ਲੇਡੀਜ਼ ਆ ਸਾਡੇ ਇੱਥੇ ਮਹੱਲੇ ਦੇ ਵਿੱਚ, ਵਾਰਡ ਨੰਬਰ
ਪੈਸੇ ਲੈ ਕੇ ਤੇ ਚੁੱਪ ਕਰ ਜਾਂਦੇ ਨੇ ਬਾਅਦ ਚ।
ਵੀਰ, ਮੇਰੀ ਗੱਲ ਸੁਣੋ, nasha ਡੱਕਣ ਹਾਂ,
ਦੋ। ਠੀਕ ਹੈ ਨਾ?
ਮਹਾਰਾਜ ਬਹੁਤ ਡੱਕੀ ਦਾ ਆ।
nasha ਵੇਚਦੇ ਉਹ ਡੱਕਣ ਤੇ nasha ਘਟੇ। nasha ਤਾਂ ਕੋਈ ਡੱਕਦਾ ਨਹੀਂ ਆ ਹੈਂ, ਤੇ ਵੋਟਾਂ ਵਾਰੀ ਸਾਰੇ ਵੀਰ ਆ ਜਾਂਦੇ ਆ,
ਪੁਲਿਸ ਵੀ ਅੰਦਰ ਵੜ ਕੇ ਪੈਸੇ ਖੜਦੀ ਆ, ਪੁਲਿਸ ਵੀ ਉਹਨਾਂ ਕੋਲ ਪੈਸੇ ਲੈ ਜਾਂਦੀ ਵੀ ਚਲੋ।
ਤੇ ਜੇ ਕੋਈ nasha ਵੇਚਦੇ ਤੇ ਵੋਟਾਂ ਲੈ ਜਾਂਦੇ ਆ।
ਅੰਦਰ ਵੇਖੋ ਬੱਚੇ ਦੇ ਉਹਦਾ।
ਕਿਸ ਤਰ੍ਹਾਂ ਹੋਈ ਡੈਥ ਜੀ? ਕੀ ਹੈ ਸਾਰਾ ਮਾਮਲਾ, ਕਿੱਥੋਂ ਦਾ ਵਾ?
ਮੈਂ ਨਵਦੀਪ ਸੰਗੋਤਰਾ, ਵਾਰਡ ਨੰਬਰ ਦੋ ਦਾ ਵਾਸੀ ਹਾਂ। ਇਹ ਵਾਰਡ ਨੰਬਰ ਦੋ ਫਤਿਹਗੜ੍ਹ ਚੂੜੀਆਂ ਦਾ ਵਾਸੀ ਹਾਂ।
ਕਿਹੜੀ ਜਗ੍ਹਾ?
ਇਹ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ। ਇਹ ਵਿਚਾਰਾ ਬੜਾ ਪਰੇਸ਼ਾਨੀ, ਇਹਦੇ ਬੇਟੇ ਨੇ ਗਲਤ ਟੀਕਾ ਲਾ ਲਿਆ ਕਿ ਬਿਮਾਰ ਹੈ, ਮੇਰੀ ਕੋਈ ਮਦਦ ਨਹੀਂ ਕਰਨ ਡਿਆ। ਮੈਂ ਥੋੜ੍ਹੀ ਹੈਲਪ ਕਰਕੇ, ਥੋੜ੍ਹਾ ਮੁਹੱਲੇ ਵਾਲਿਆਂ ਦਾ ਸਹਿਯੋਗ ਨਾਲ ਉਹਨਾਂ ਕੋਲ ਥੋੜ੍ਹੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉੱਥੇ, ਪਰ ਇਹ ਬਚ ਨਹੀਂ ਸਕਿਆ। ਇਹ ਪੰਜ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਤਿੰਨੇ ਬੇਟੇ ਨਸ਼ੇ ਕਰਨ ਦੇ ਆ। ਕੀ ਕਸੂਰ ਸਾਰਾ ਇਹਨਾਂ ਦਾ ਹੀ ਹੈ, ਨਸ਼ੇ ਕਰਨ ਵਾਲਿਆਂ ਦਾ ਹੀ ਹੈ? ਸਰਕਾਰ ਨੂੰ ਸੋਚਣਾ ਚਾਹੀਦਾ, ਨਸ਼ੇ ਕਰਨ ਵਾਲੇ ਤੇ ਜਿਹੜੀ ਅੱਲ੍ਹੜ ਉਮਰ ਆ, ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ 'ਚ ਹੀ ਭਰਮਾ ਦਿੰਦੇ ਕਿ nasha ਕਰਕੇ ਵੇਖ, ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ। ਗੌਰਮੈਂਟ ਨੂੰ ਚਾਹੀਦਾ ਕਿ ਕਿ nasha ਛਡਾਊ ਕੇਂਦਰ ਫਤਿਹਗੜ੍ਹ 'ਚ ਹੋਣਾ ਚਾਹੀਦਾ। ਤੁਸੀਂ ਹਸਪੀਟਲ 'ਚ ਜਾ ਕੇ ਬਾਈਟ ਵੇਖੋ ਨੇ, ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ। ਜੇਕਰ ਉੱਥੇ nasha ਛਡਾਊ ਕੇਂਦਰ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ 'ਚ, ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ। ਅਸੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਇੰਨੇ ਲੰਗਰ ਲਾਉਂਦੇ, ਇੰਨਾ ਪੈਸਾ ਖਰਚਣੇ। ਜੇ ਅਸੀਂ ਦੋ ਰੂਹਾਂ ਬਚਾ ਲਈਏ, ਉਹ ਪੈਸੇ ਨਾਲ ਦੋ ਬੱਚਿਆਂ ਨੂੰ ਬਚਾ ਲਈਏ, ਦੋ ਜ਼ਿੰਦਗੀਆਂ ਬਚਾ ਲਈਏ, ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ, ਕੰਮ ਆ। ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋਏਗੀ ਜੇ ਆਪਾਂ ਦੋ ਰੂਹਾਂ ਹੀ ਇੰਨੇ ਪੈਸੇ 'ਚ ਚਾਲੀ ਪੰਜਾਹ ਹਜ਼ਾਰ 'ਚ ਬਚਾ ਲਈਏ, ਜੇ ਅਸੀਂ ਇੰਨਾ ਤੇ ਖਰਚਾ ਕਰਨੇ ਆ। ਦੂਜੀ ਗੱਲ ਇਹ ਆ, nasha ਛਡਾਊ ਕੇਂਦਰ ਜ਼ਰੂਰ ਗੌਰਮੈਂਟ ਨੂੰ ਚਾਹੀਦਾ, ਜਿੰਨੇ nasha ਵੇਚਣ ਵਾਲੇ ਤਸਕਰ ਆ ਉਹਨਾਂ ਨੂੰ ਫੜਨ। ਛੋਟਿਆਂ ਨੂੰ ਨਹੀਂ, ਵੱਡਿਆਂ ਨੂੰ ਵੀ ਹੱਥ ਪਾਉਣ। ਜਿੰਨਾ ਕੋਈ ਇੱਕ ਪੁੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਕੋਈ ਵੱਡਿਆਂ ਨੂੰ ਫੜੋ। ਵੇਖੋ, ਆਹ ਸਾਡਾ ਮੁਹੱਲਾ ਐਡਾ ਚੌਂਕ ਆ, ਸ਼ਾਮ ਨੂੰ ਇੱਥੇ ਪੂਰੀ ਮਹਿਫਿਲ ਲੱਗੀ ਹੁੰਦੀ ਆ।
ਕਦੀ ਪੁਲਿਸ ਨੂੰ ਇਨਫੋਰਮ
ਕੋਈ ਪੁਲਿਸ ਹੁੰਦੀ, ਪੁਲਿਸ ਨੂੰ ਫੋਨ ਕੀ ਕਰਨਾ ਜੀ? ਐਡਾ ਸਰ ਇਨਫੋਰਮ, ਗੈਂਗਸਟਰ ਆ, ਨਸ਼ੇ ਵੇਚਣ ਵਾਲੇ ਗੈਂਗਸਟਰ, ਕੌਣ ਕਰੇਗਾ ਫੋਨ?
ਨਹੀਂ ਇਨਫੋਰਮ ਨਹੀਂ ਕੀਤਾ ਕਦੀ?
ਫੋਨ ਕਰੋਗੇ ਤਾਂ ਅਗਲੇ ਦਿਨ ਹੀ ਤੁਹਾਡੇ ਦੁਆਲੇ। ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬੈਠਾ ਜੀ, ਯਾਰ nasha ਨਾ ਵੇਚਿਆ ਕਰੋ, ਘਰ ਲਾਮਾ ਚਲ ਗਿਆ। ਇੱਥੇ ਐਮਸੀ ਸਾਹਿਬ ਹੁੰਦੇ ਸਲੀਮ, ਵਾਰਡ ਨੰਬਰ ਤੇਰਾਂ ਦੇ ਇੰਚਾਰਜ। ਇਹਨਾਂ ਵਿਚਾਰਿਆਂ ਲਾਮਾ ਦਿੱਤਾ ਕਿ ਇੱਥੇ ਨਾ ਖਲੋਇਆ ਕਰੋ, ਉਹਨਾਂ ਦੇ ਘਰ ਲਾਮਾ ਚਲ ਗਿਆ। ਕੋਈ ਪੰਗਾ ਸਰ ਨਹੀਂ ਲੈ ਸਕਦਾ। ਗ- nasha ਵੇਚਣ ਵਾਲੇ ਗੈਂਗਸਟਰ ਆ, ਉਹਨਾਂ ਦੀ ਪਹੁੰਚ ਹੈਗੀ ਆ। ਇਸ ਕਰਕੇ ਆਪਣਾ ਪੁਲਿਸ ਨੂੰ ਚਾਹੀਦਾ ਕਿ ਇੱਥੇ ਪੱਕਾ ਨਾਕਾ ਲਾਉਣ, ਥੋੜਾ ਧਿਆਨ ਰੱਖਣ, ਫੇਰਾ ਤੋਰੀ ਰੱਖਣ, ਤੇ ਤਾਂ ਜੋ ਜੇ ਆ ਹੁਣ ਬੱਚਾ ਇੱਕ ਮਰ ਗਿਆ, ਇਹ ਕੌਣ ਜ਼ਿੰਮੇਵਾਰ ਹੈ ਜੀ? ਹੁਣ ਅਸੀਂ ਘਰਦਿਆਂ ਨੂੰ ਜ਼ਿੰਮੇਵਾਰ ਕਰ ਦਈਏ, ਬੱਚੇ ਨੂੰ ਕਹਦੇ, ਗੌਰਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ?
ਅੱਛਾ, ਇੱਥੇ ਪਹਿਲਾਂ ਵੀ ਨਸ਼ੇ ਨਾਲ?
ਇਸ ਮੁਹੱਲੇ 'ਚ ਸਾਲ ਦੇ ਵਿੱਚ ਪੰਜ ਬੱਚੇ ਮਰੇ ਆ ਜੀ ਨਸ਼ੇ ਦੇ ਨਾਲ ਹੀ। ਕੌਣ ਕਾਰਵਾਈ ਕੀ ਕਿ ਹੁਣ ਕਿਸੇ ਤੇ ਕਾਰਵਾਈ ਹੋਏਗੀ? ਜਾਂ ਮੁੰਡਾ ਮਰ ਗਿਆ, ਕਿੱਥੇ ਕਾਰਵਾਈ ਹੋ ਗਈ ਜੀ? ਕੀ ਕਰਨ ਦੀ ਆ ਪੁਲਿਸ ਹੁਣ ਦੱਸੋ ਸਾਨੂੰ? ਇਹਦਾ ਇਨਸਾਫ ਕੀ ਹੈ ਬੱਚੇ ਦਾ? ਕਿਹਦੇ ਕੋਲ ਮੰਗੀ? ਇਹ ਸਿਰਫ ਨਸ਼ੇ ਕਰਨ ਵਾਲੇ ਦਾ ਕਸੂਰ ਹੈ?
ਟੀਕਾ ਲਾਉਂਦੇ ਆ, ਖਾਂਦੇ, ਉਹਨਾਂ ਤੇ ਕੋਈ ਪਰਚਾ ਨਾ ਕਰਨ। ਜਿੰਨਾ ਤੱਕ ਮੋਹ ਤੇ ਬੇਰ ਨਾ ਜਾਣ, ਉਹਨਾਂ ਤੱਕ ਕ- ਪਰਚਾ ਨਾ ਕੱਟ ਕੇ ਛੇਤੀ ਨਾਲ ਜੇਲ੍ਹ ਦੇ ਵਿੱਚ ਸੁੱਟਣ। ਇਹ ਵੇਖਣ ਕਿ ਬੱਚੇ ਇਹ ਕੰਮ ਕਰਦੇ ਆ, nasha ਵੇਚਦੇ ਆ।
ਸਭ ਕੁਝ ਪਤਾ ਵੀ ਆ, ਤਾਂ ਵੀ ਬੰਦੇ ਪੀਣ ਵਾਲੇ ਫੜਦੇ ਆ, ਵੇਚਣ ਵਾਲੇ ਕਿਉਂ ਨਹੀਂ ਫੜਦਾ ਕੋਈ?
ਇਸ ਤਰ੍ਹਾਂ ਕਰਦੇ ਆ। ਇਹ ਪਹਿਲੀਆਂ ਚ ਪਰਚਾ ਗਾੜੀ ਕੱਟਿਆ ਹੁੰਦਾ ਇਹਨਾਂ ਨੇ
ਪਤਾ ਨਹੀਂ
ਸਰਕਾਰ ਕੋ ਸਰਕਾਰ
ਖਾਣ ਵਾਲਿਆਂ ਨੇ ਸਿਰਫ।
ਪੈਸੇ ਲੈ ਕੇ ਵੀ ਹਨਾ ਪਰਚੇ ਕੱਟੇ ਫਿਰ ਵੀ ਹੈਂ।
ਸਰਕਾਰ ਕੋ ਹੱਥ ਜੋੜ ਕੇ ਅਪੀਲ ਆ, ਅਸੀਂ ਇੱਥੇ ਇੱਕ ਸੁਸਾਇਟੀ ਬਣਾਉਂਦੇ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ ਜਿੰਨੇ ਕਮ ਸੇ ਕਮ ਇੱਥੇ ਸੌ ਡੇਢ ਸੌ ਮੁੰਡਾ ਹੈਗਾ ਜਿਹੜਾ ਨਸ਼ਾ ਕਰਦਾ, ਸਰਕਾਰ ਸਾਡੀ ਮਦਦ ਕਰੇ। ਅਸੀਂ ਆਪਣੀ ਇੱਕ ਸੁਸਾਇਟੀ ਬਣਾਉਂਦੇ ਆ, ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਉਹ ਨਸ਼ਾ ਛੁਡਾਊ ਕੇਂਦਰ 'ਚ ਪਹੁੰਚਾਏ। ਸਰਕਾਰ ਇਹੋ ਜਿਹਾ ਕੋਈ ਸਾਡੇ ਮੁਹੱਲੇ 'ਚ ਇੱਕ ਸੁਸਾਇਟੀ ਬਣਾ ਦੇ ਜਾਂ ਅਸੀਂ ਖੁਦ ਬਣਾ ਲੈਨੇ, ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕਿ ਜਿਹੜਾ ਅਸੀਂ ਉੱਥੇ ਤੱਕ ਪਹੁੰਚਾ ਦਈਏ। ਇੱਥੇ ਤੇ ਮਾਂ ਪਿਓ ਕੋ ਪੰਜ ਸੌ ਰੁਪਈਆ ਦਿਹਾੜੀ ਲਾਉਂਦੇ, ਰਾਤ ਨੂੰ ਰੋਟੀ ਖਾਣ ਦਾ ਨਹੀਂ ਪਤਾ ਕਿ ਅੱਜ ਮਿਲਣੀ ਕਿ ਨਹੀਂ ਮਿਲਣੀ। ਉਹ ਨਸ਼ਾ ਛਡਾਊ ਜੀ ਨੇ ਪੈਸੇ ਕਿੱਥੋਂ ਲਾ ਦੇਣਗੇ ਜੀ? ਸਾਰਿਆਂ ਨੂੰ ਧੰਨਵਾਦ।
ਹਾਂਜੀ ਸਰ, ਅ, ਫਤਿਹਗੜ੍ਹ ਚੂੜੀਆਂ ਵਾਰਡ ਨੰਬਰ ਦੋ 'ਚ ਵਿਸ਼ਾਲ ਨਾਮਕ ਵਿਅਕਤੀ ਤੇ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਅ, ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ, ਦਸ ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹੌਸਪੀਟਲ 'ਚ ਡੈਥ ਹੋਈ ਆ ਅਤੇ ਮੈਂ ਪਤਾ ਵੀ ਕਰਾਇਆ ਕੁਛ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਅਤੇ ਹੌਸਪੀਟਲ 'ਚ ਇਹਦੀ ਕੱਲ੍ਹ ਦੀ ਡੈਥ ਹੋਈ ਹੈ।
ਅ, ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ?
ਨਹੀਂ, ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ, ਜ਼ਰੂਰ ਕਾਰਵਾਈ ਕਰ ਰਹੇ ਹਾਂ। ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ। ਜਿਹੜਾ ਵੀ ਗੱਲ ਸਾਹਮਣੇ ਆਉਂਦੀ ਆ, ਉਹ ਕਾਨੂੰਨੀ ਤੌਰ 'ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ।
ਅ, ਸਰ, ਉਹਨਾਂ ਦਾ ਕਹਿਣਾ ਕਿ ਇੱਥੇ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋਵੇ।
ਨਹੀਂ, ਜਿੰਨੇ ਵੀ ਲਗਾਤਾਰ ਵੇਖੋ, ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ, ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਉਹਨੂੰ ਉਹਦੇ 'ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ।
ਓਕੇ ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ, ਪੁਲਿਸ ਉਹਨਾਂ ਨੂੰ ਕਰਾਊਗੀ ਦੀ ਅ, ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।